Amritsar Police ਨੇ ਲੁੱਟਾਂ-ਖੋਹਾਂ ਕਰਨ ਵਾਲੇ ਦੋ ਵੱਖ-ਵੱਖ ਗਿਰੋਹਾਂ ਦੇ 11 ਮੈਂਬਰਾਂ ਨੂੰ ਗ੍ਰਿਫਤਾਰ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਨਾਂ 'ਚੋਂ ਇੱਕ ਗਿਰੋਹ ਦੀ Amritsar, ਤਰਨਤਾਰਨ ਅਤੇ ਬਟਾਲਾ 'ਚ ਕਾਫੀ ਦਹਿਸ਼ਤ ਸੀ, ਜਿਸ ਦੇ 7 ਮੈਂਬਰ ਮਜ਼ਦੂਰਾਂ ਨੂੰ ਬੰਦੀ ਬਣਾ ਕੇ ਛੋਟੇ ਹਾਥੀ 'ਚ ਸ਼ਟਰਿੰਗ ਦਾ ਸਮਾਨ ਲੱਦ ਕੇ ਲਿਜਾਂਦੇ ਸਨ ਅਤੇ ਦੂਜਾ ਗਿਰੋਹ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮਹਿੰਗੇ mobile ਲੁੱਟਣ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ। ਫਿਲਹਾਲ ਫੜੇ ਗਏ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ Police ਪੁੱਛ ਪੜਤਾਲ 'ਚ ਜੁਟ ਗਈ ਹੈ।
Amritsar ਦੇ, ਬਟਾਲੇ ਦੇ ਤੇ ਤਰਨਤਾਰਨ ਦੇ ਹੈਗੇ। ਇਹ ਆਪਸ ਦੇ ਵਿੱਚ ਇੱਕ ਇਹਨਾਂ ਨੇ ਕਾਫੀ ਵੱਡਾ ਗੈਂਗ ਬਣਾਇਆ ਹੋਇਆ ਸੀਗਾ। ਇਹਨਾਂ ਤੇ ਜਿਹੜੇ ਪਹਿਲਾਂ ਪਰਚੇ ਦਰਜ ਆ, ਉਹ ਵੀ ਹੈਗੇ। ਅਸੀਂ ਫਰਦਰ ਇਹਨਾਂ ਦਾ Police ਰਿਮਾਂਡ ਲਿਆ ਔਰ Police ਰਿਮਾਂਡ ਲੈ ਕੇ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋ ਸਕਦਾ ਜਿਹੜੀਆਂ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਅਸੀਂ ਰਿਕਵਰੀ ਕਰੀਏ। ਇੱਥੇ ਇੱਕ ਚਾਰ ਮੈਂਬਰੀ ਗਰੋਹ ਸੀਗਾ, ਜਿਹੜਾ ਲੋਕਾਂ ਦੇ ਦਾਤਰ ਮਾਰ ਕੇ mobile ਵਗੈਰਾ ਖੋਹੰਦਾ ਸੀਗਾ। ਸੀਆਈਏ ਸਟਾਫ ਵੱਲੋਂ, ਡੀਐਸਪੀ ਕ੍ਰਾਈਮ ਵੱਲੋਂ ਇੱਕ ਸਪੈਸ਼ਲ ਟੀਮ ਸੀਪੀ ਸਾਹਿਬ ਵੱਲੋਂ ਗਠਿਤ ਕੀਤੀ ਗਈ। ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇਦਾਂ ਦੇ ਅਨਸਰ ਹੈ, ਉਹਨਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਅਸੀਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਅਸੀਂ 16 mobile ਜਿਹੜੇ ਰਿਕਵਰ ਕਰਾਏ ਆ, ਇੱਕ ਛੁਰਾ ਮਿਲਿਆ ਇਹਨਾਂ ਤੋਂ ਤੇ ਇੱਕ ਮੋਟਰਸਾਈਕਲ ਜਿਹੜਾ। ਅੱਗੇ ਦੇਖਦੇ ਹਾਂ ਕੀ ਕੀ ਇਹਨਾਂ ਦੇ ਕੰਟੈਕਟਸ ਹੈਗੇ, ਕਿਹੋ ਜਿਹੇ ਬੰਦਿਆਂ ਨਾਲ ਰਹਿੰਦੇ ਸੀ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ।
ਦੋਸ਼ੀਆਂ ਕੋਲੋਂ ਲੱਖਾਂ ਰੁਪਏ ਦਾ ਸ਼ਟਰਿੰਗ ਦਾ ਸਮਾਨ, 16 ਮਹਿੰਗੇ mobile, ਇੱਕ ਛੋਟਾ ਹਾਥੀ ਅਤੇ ਕੁਝ ਤੇਜ਼ਧਾਰ ਹਥਿਆਰ ਬਰਾਮਦ ਹੋਏ ਨੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।